ਜਿਹੜਾ ਪਹਿਲਗਾਮ ਵਾਲਾ ਘਟਨਾਕ੍ਰਮ ਹੋਇਆ, ਅਟੈਕ ਹੋਇਆ, ਉਹਨੂੰ ਇੰਨਾ ਸਮਾਂ ਲੰਘ ਚੁੱਕਿਆ, ਆਪਰੇਸ਼ਨ ਸਿੰਦੂਰ ਵੀ ਉਸ ਤੋਂ ਬਾਅਦ ਹੋਇਆ, ਉਹਦੇ ਤੇ ਹਜੇ ਤੱਕ ਸਰਕਾਰ ਨੇ, ਪ੍ਰਧਾਨ ਮੰਤਰੀ ਜੀ ਨੇ ਦੇਸ਼ ਦੇ ਲੋਕਾਂ ਨੂੰ ਜਵਾਬ ਨਹੀਂ ਦਿੱਤਾ ਵੀ ਉਹਦੇ 'ਚ ਅਸੀਂ ਕੀ ਖੱਟਿਆ ਤੇ ਕੀ ਪਾਇਆ। 140 ਕਰੋੜ ਆਬਾਦੀ ਇਹ ਉਮੀਦ ਕਰਦੀ ਹੈ ਵੀ ਇਸ ਸੈਸ਼ਨ ਦੇ ਵਿੱਚ ਪ੍ਰਧਾਨ ਮੰਤਰੀ ਜੀ ਜਵਾਬ ਦੇਣਗੇ ਕਿ ਉਹ ਜਿਹੜੇ ਚਾਰ ਬੰਦੇ ਸੀ ਜਿਹੜੇ ਅਟੈਕ ਕਰਕੇ ਗਏ ਅੱਤਵਾਦੀ, ਜਿਹਨਾਂ ਨੇ 26 ਬੰਦੇ ਮਾਰੇ, ਉਹਨਾਂ ਦਾ ਕੀ ਬਣਿਆ ਤੇ ਕਿਹੜੀਆਂ ਸ਼ਰਤਾਂ ਸੀ ਜਿਨ੍ਹਾਂ ਦੇ ਕਰਕੇ ਸੀਜ਼ਫਾਇਰ ਉਹ ਕੀਤੀ ਗਈ। ਸਵਾਲ ਅਸੀਂ ਪ੍ਰਧਾਨ ਮੰਤਰੀ ਤੇ ਕਰ ਰਹੇ ਹਾਂ, ਸਵਾਲ ਉਹਨਾਂ ਦੀ ਕਾਰਗੁਜ਼ਾਰੀ ਤੇ ਕਰ ਰਹੇ ਹਾਂ ਤੇ ਲੈ ਕੇ ਜਾਂਦੇ ਆ ਸੈਨਾ ਤੇ। ਲੋਕਾਂ ਨੂੰ ਕਨਫਿਊਜ਼ ਕਰਨਾ, ਇਹੀ ਪੋਲਿਟਿਕਸ ਪਿਛਲੇ ਲੰਬੇ ਸਮੇਂ ਤੋਂ ਬੀਜੇਪੀ ਕਰ ਰਹੀ ਹੈ।
आज से मानसून सेशन के सत्र की शुरुआत हो रही है। आज पहला दिन है। हमारे साथ बातचीत करने के लिए लोकसभा सांसद गुरमीत सिंह मीत हेयर जी हैं। गुरमीत जी, आज से सेशन की शुरुआत हो रही है, ऐसे कौन से मुद्दे होंगे जो आप लोकसभा में उठाते हुए दिखाई देंगे?
ਦੇਖੋ, ਪੰਜਾਬ ਦੇ ਨਾਲ ਜਿਹੜੇ ਸੰਬੰਧਿਤ ਮੁੱਦੇ ਆ ਉਹ ਸਾਰੇ ਪੁਰਾਣੇ ਆ ਤੇ ਹਰ ਵਾਰੀ ਅਸੀਂ ਉਠਾਉਣੇ ਆ, ਭਾਵੇਂ ਉਹ ਕਿਸਾਨਾਂ ਦੇ ਮੁੱਦੇ ਹੋਣ, ਪਾਣੀਆਂ ਦਾ ਮੁੱਦਾ ਹੋਵੇ ਤੇ ਪੰਜਾਬ ਦੇ ਬੜੇ ਪੈਸੇ ਆਰਡੀਐਫ ਦੇ ਪੈਸੇ ਰੋਕ ਰੱਖੇ ਆ। ਇਹਨਾਂ ਸਾਰਿਆਂ ਮੁੱਦਿਆਂ ਤੇ ਤਾਂ ਜਿਹੜੀ ਗੱਲ ਹੋਣੀ ਹੋਈ ਹੈ, ਪਰ ਅੱਜ ਜਿਹੜਾ ਬੜਾ ਇੰਪੋਰਟੈਂਟ ਮੁੱਦਾ ਜਿਹੜਾ ਆਲ ਪਾਰਟੀ ਮੀਟਿੰਗ 'ਚ ਵੀ ਡਿਸਕਸ ਹੋਇਆ ਕਿ ਜਿਹੜਾ ਪਹਿਲਗਾਮ ਵਾਲਾ ਘਟਨਾਕ੍ਰਮ ਹੋਇਆ, ਅਟੈਕ ਹੋਇਆ, ਉਹਨੂੰ ਇੰਨਾ ਸਮਾਂ ਲੰਘ ਚੁੱਕਿਆ, ਆਪਰੇਸ਼ਨ ਸਿੰਦੂਰ ਵੀ ਉਸ ਤੋਂ ਬਾਅਦ ਹੋਇਆ, ਉਹਦੇ ਤੇ ਹਜੇ ਤੱਕ ਸਰਕਾਰ ਨੇ, ਪ੍ਰਧਾਨ ਮੰਤਰੀ ਜੀ ਨੇ ਦੇਸ਼ ਦੇ ਲੋਕਾਂ ਨੂੰ ਜਵਾਬ ਨਹੀਂ ਦਿੱਤਾ ਵੀ ਉਹਦੇ 'ਚ ਅਸੀਂ ਕੀ ਖੱਟਿਆ ਤੇ ਕੀ ਪਾਇਆ। ਐਸੀ ਕੀ ਮਜਬੂਰੀ ਬਣ ਗਈ ਸੀ ਕਿ ਜਦੋਂ ਸਾਡੀ ਫੌਜ ਲੱਗੀ ਹੋਈ ਸੀ, ਲੜ ਰਹੇ ਸੀ ਜਵਾਨ, ਹਨਾ, ਤੇ ਸਾਰਾ ਦੇਸ਼ ਨੂੰ ਇਹ ਉਮੀਦ ਸੀਗੀ ਜੇ ਇਹ ਤਾਂ ਜਿਹੜਾ ਪੀਓਕੇ ਵੀ ਕਹਿ ਲਓ ਵੀ ਜਿੱਤ ਲੈਣਗੇ, ਪਰ ਕੀ ਮਜਬੂਰੀ ਬਣੀ ਵੀ ਅਸੀਂ ਇੱਕ ਤੀਸਰੇ ਦੇਸ਼ ਦੇ ਕਹਿਣ ਤੇ ਅਸੀਂ ਜਿਹੜੀ ਸੀਜ਼ਫਾਇਰ ਹੈ ਉਹ ਕਰਤੀ। ਤੇ ਉਸ ਤੋਂ ਬਾਅਦ ਕਿਤੇ ਤਾਂ ਸਾਡੇ ਜਿਹੜੇ ਫੌਜ ਦੇ ਅਫਸਰ ਨੇ ਉਹਨਾਂ ਦਾ ਕਿਤੇ ਬਾਹਰਲੇ ਮੀਡੀਆ ਉੱਤੇ ਜਾ ਕੋਈ ਬਿਆਨ ਆ ਜਾਂਦਾ ਜਿੱਥੋਂ ਦੇਸ਼ ਦੇ ਲੋਕਾਂ ਨੂੰ ਪਤਾ ਲੱਗਦਾ, ਤੇ ਕਿਤੇ ਕੋਈ ਟਰੰਪ ਦਾ ਇੱਕ ਨਹੀਂ, ਜੇ ਕੱਲ੍ਹ ਵਾਲਾ ਮਿਲਾ ਲਈ ਤਾਂ ਹੁਣ ਤੱਕ 24 ਵਾਰੀ ਬਿਆਨ ਦੇ ਚੁੱਕੇ ਆ ਕਿ ਜੀ ਸੀਜ਼ਫਾਇਰ ਜਿਹੜੀ ਹੈ ਉਹ ਮੈਂ ਕਰਵਾਈ। ਤੇ ਤੁਸੀਂ ਦੇਖੋ ਵੀ ਕਿੰਨੀ ਬੇਇੱਜ਼ਤੀ ਵਾਲੀ ਗੱਲ ਹੈ ਸਾਡੇ ਦੇਸ਼ ਦੇ ਲਈ ਵੀ ਜਿਹੜਾ ਦੇਸ਼ ਕਹਿੰਦਾ ਵੀ ਅਸੀਂ ਵਿਸ਼ਵ ਗੁਰੂ ਹਾਂ, ਤੇ ਉਹ ਦੇਸ਼ ਨੂੰ ਦੋ ਦੇਸ਼ਾਂ ਦੀ ਲੜਾਈ ਨੂੰ ਤੇ ਇੱਕ ਤੀਜਾ ਦੇਸ਼ ਕਵੇ, ਕਿਉਂਕਿ ਟਰੰਪ ਉਹ ਕਿਹੜਾ ਕੋਈ ਅੰਦਰ ਲੁਕ ਛਿਪ ਕੇ ਵਾਲੀ ਗੱਲ ਆ, ਉਹ ਤਾਂ ਓਪਨਲੀ ਹਰ ਸਟੇਜ ਤੇ ਕਹਿ ਰਿਹਾ ਵੀ ਮੈਂ ਇਹਨਾਂ ਨੂੰ ਦਬਕਾ ਮਾਰਿਆ ਵੀ ਨਹੀਂ ਤੁਹਾਡਾ ਮੈਂ ਵਪਾਰ ਬੰਦ ਕਰ ਦੂੰਗਾ।
ਜੇ ਤੁਸੀਂ ਲੜਾਈ ਬੰਦ ਨਾ ਕੀਤੀ, ਤੇ ਉਸ ਗੱਲ ਤੇ ਦੇਸ਼ ਦੇ ਪ੍ਰਧਾਨ ਮੰਤਰੀ ਜਵਾਬ ਤੱਕ ਦੇਣ ਲਈ ਤਿਆਰ ਨਹੀਂ। ਸੋ ਦੇਸ਼ ਦੇ ਲੋਕ, 140 ਕਰੋੜ ਆਬਾਦੀ ਇਹ ਉਮੀਦ ਕਰਦੀ ਹੈ ਵੀ ਇਸ ਸੈਸ਼ਨ ਦੇ ਵਿੱਚ ਪ੍ਰਧਾਨ ਮੰਤਰੀ ਜੀ ਜਵਾਬ ਦੇਣਗੇ ਕਿ ਉਹ ਜਿਹੜੇ ਚਾਰ ਬੰਦੇ ਸੀ ਜਿਹੜੇ ਅਟੈਕ ਕਰਕੇ ਗਏ ਅੱਤਵਾਦੀ, ਜਿਹਨਾਂ ਨੇ 26 ਬੰਦੇ ਮਾਰੇ, ਉਹਨਾਂ ਦਾ ਕੀ ਬਣਿਆ ਤੇ ਕਿਹੜੀਆਂ ਸ਼ਰਤਾਂ ਸੀ ਜਿਨ੍ਹਾਂ ਦੇ ਕਰਕੇ ਸੀਜ਼ਫਾਇਰ ਉਹ ਕੀਤੀ ਗਈ।
लेकिन मीत हेयर जी, जिस तरीके से आप सेना के ऊपर सवाल खड़े कर रहे हैं, बीजेपी वाले कहेंगे कि इनको सेना पर विश्वास नहीं है।
ਇਹੀ ਤਾਂ ਕਹਿ ਲਓ ਵੀ ਜਿਹੜੀ ਬੀਜੇਪੀ ਦੀ ਪੋਲਿਟਿਕਸ ਹੈ। ਅੱਜ ਕੋਈ ਵੀ ਸਰਕਾਰ ਤੇ ਸਵਾਲ ਕਰਦਾ, ਕੋਈ ਵੀ ਬੀਜੇਪੀ ਤੇ ਸਵਾਲ ਕਰਦਾ, ਕੋਈ ਵੀ ਪ੍ਰਧਾਨ ਮੰਤਰੀ ਤੇ ਸਵਾਲ ਕਰਦਾ, ਉਹਨੂੰ ਸੈਨਾ ਜਾਂ ਉਹਨੂੰ ਦੇਸ਼ ਬਣਾ ਦਿੱਤਾ ਜਾਂਦਾ। ਤੁਸੀਂ ਦੇਖੋ ਵੀ ਸਵਾਲ ਅਸੀਂ ਪ੍ਰਧਾਨ ਮੰਤਰੀ ਤੇ ਕਰ ਰਹੇ ਹਾਂ, ਸਵਾਲ ਉਹਨਾਂ ਦੀ ਕਾਰਗੁਜ਼ਾਰੀ ਤੇ ਕਰ ਰਹੇ ਹਾਂ ਤੇ ਲੈ ਕੇ ਜਾਂਦੇ ਆ ਸੈਨਾ ਤੇ। ਲੋਕਾਂ ਨੂੰ ਕਨਫਿਊਜ਼ ਕਰਨਾ, ਇਹੀ ਪੋਲਿਟਿਕਸ ਪਿਛਲੇ ਲੰਬੇ ਸਮੇਂ ਤੋਂ ਬੀਜੇਪੀ ਕਰ ਰਹੀ ਹੈ। ਤੁਸੀਂ ਦੇਖੋ ਵੀ ਇਹਨਾਂ ਦੇ ਜਿਹੜੇ ਬੁਲਾਰੇ ਆ, ਉਹ ਵੀ ਜਦੋਂ ਪ੍ਰੈਸ ਕਾਨਫਰੰਸ ਕਰਦੇ ਆ, ਪੁਰਾਣੇ ਸਮਿਆਂ 'ਚ ਦੀ ਜਦੋਂ ਗੱਲ ਕਰਦੇ ਆ, ਉਦੋਂ ਜੀ 65 ਦੀ ਲੜਾਈ 'ਚ ਐਂ ਹੋਇਆ, 71 ਦੀ ਲੜਾਈ 'ਚ ਐਂ ਹੋਇਆ। ਉਦੋਂ ਤਾਂ ਜੇ ਅਸੀਂ ਸਵਾਲ ਰੇਜ਼ ਕਰ ਰਹੇ ਹਾਂ, ਉਹ ਤਾਂ ਉਦੋਂ ਦੀ ਸਰਕਾਰ ਤੇ ਸੀ, ਪ੍ਰਧਾਨ ਮੰਤਰੀ ਤੇ ਸੀ। ਪਰ ਜੇ ਹੁਣ ਤੁਸੀਂ ਸਰਕਾਰ ਤੇ ਸਵਾਲ ਰੇਜ਼ ਕਰੋਗੇ, ਇਹ ਤੁਸੀਂ ਦੇਸ਼ ਦੀ ਜਿਹੜੀ ਸੈਨਾ ਹੈ ਉਹਦੇ ਤੇ ਕਰ ਰਹੇ ਹੋ। ਮਤਲਬ ਕਿ ਦੋਹਰੇ ਮਾਪਦੰਡ। ਜਦੋਂ ਵੀ ਬੀਜੇਪੀ ਦਾ ਕੋਈ ਬੁਲਾਰਾ ਹੈ, ਪ੍ਰੈਸ ਕਾਨਫਰੰਸ ਕਰਦਾ ਹੋ, ਉਹ ਪਹਿਲਾਂ ਇਹ ਕਹੂਗਾ, ਜੇ ਕਿਸੇ ਆਪੋਜੀਸ਼ਨ ਵਾਲੇ ਨੇ ਸਵਾਲ ਖੜਾ ਕੀਤਾ ਵੀ ਇਹ ਜੀ ਦੇਸ਼ ਦੀ ਸੈਨਾ ਤੇ ਸਵਾਲ ਖੜੇ ਕਰ ਰਹੇ ਆ, ਨਾਲ ਦੀ ਨਾਲ ਹੀ ਕੰਟਰਾਡਿਕਟਰੀ ਗੱਲ ਆਪ ਹੀ ਕਰ ਦੂਗਾ ਕਿ ਜੀ 65 ਦੀ ਲੜਾਈ 'ਚ ਕੀ ਹੋਇਆ ਸੀ, 71 ਦੀ ਲੜਾਈ 'ਚ ਕੀ ਹੋਇਆ ਸੀ, ਉਦੋਂ ਪ੍ਰਧਾਨ ਮੰਤਰੀ ਨੇ ਇਹ ਕੀਤਾ। ਤੁਸੀਂ ਦੇਖੋ ਵੀ ਦੋਨੋਂ ਚੀਜ਼ਾਂ ਨਹੀਂ ਚੱਲਣੀਆਂ। ਅੱਜ ਇਹ ਬਿਲਕੁਲ ਸਪਸ਼ਟ ਹੈ ਤੇ ਸਾਰੇ ਦੇਸ਼ ਦੇ ਲੋਕ ਜਾਣਦੇ ਆ ਕਿ ਸੈਨਾ ਤਾਂ ਲੜ ਰਹੀ ਸੀ, ਸੈਨਾ ਨੇ ਥੋੜੀ ਸੀਜ਼ਫਾਇਰ ਕੀਤਾ। ਸੀਜ਼ਫਾਇਰ ਤਾਂ ਉਹ ਟਰੰਪ ਨੇ ਚੱਕ ਕੇ ਟਵੀਟ ਕਰਤਾ ਤੇ ਤੁਸੀਂ ਚੱਕ ਕੇ ਸੀਜ਼ਫਾਇਰ ਕਰਤਾ। ਦੇਸ਼ ਦੇ ਲੋਕ ਤਾਂ ਜਾਣਨਾ ਚਾਹੁੰਦੇ ਆ ਕਿ ਕਿਹੜੀ ਮਜਬੂਰੀ ਸੀ ਵੀ ਜਿਹਦੇ ਕਰਕੇ ਤੁਸੀਂ ਸੀਜ਼ਫਾਇਰ ਜਿਹੜਾ ਉਹ ਕੀਤਾ ਹੈਗਾ। ਸੋ ਇਹਦੇ ਤੋਂ ਸਰਕਾਰ ਭੱਜ ਨਹੀਂ ਸਕਦੀ। ਇਹਨੂੰ ਗੱਲ ਨੂੰ ਮਤਲਬ ਕਿ ਜਿਵੇਂ ਹਰ ਗੱਲ ਨੂੰ ਮਤਲਬ ਕਿ ਇਗਨੋਰ ਕਰ ਦਿੰਦੇ ਆ, ਤਾਰਪੀਡੋ ਕਰਨ ਦੀ ਕੋਸ਼ਿਸ਼ ਕਰਦੇ ਆ, ਇਹਨੂੰ ਕਰ ਨਹੀਂ ਸਕਦੇ। ਜਵਾਬ ਜਿਹੜਾ ਦੇਸ਼ ਦੇ ਲੋਕਾਂ ਨੂੰ ਦੇਣਾ ਪਊ।
क्या मानते हैं कि जो संसद सेशन है, क्योंकि आज पहला दिन है, सुचारू रूप से चल पाएगा?
ਦੇਖੋ, ਉਮੀਦ ਤਾਂ ਹੈ, ਜੇ ਬੀਜੇਪੀ ਚਲਾਉਣਾ ਚਾਹੇ, ਸਰਕਾਰ ਤੇ ਹੁੰਦਾ ਵੀ ਉਹ ਚਲਾਉਣਾ ਚਾਹੁੰਦੇ ਆ ਕਿ ਨਹੀਂ। ਪਰ ਬੀਜੇਪੀ ਦੀ ਨੀਤੀ ਇਹ ਪਿਛਲੇ ਸਮੇਂ ਤੋਂ ਇਹ ਰਹੀ ਹੈਗੀ ਵੀ ਜਦੋਂ ਸੈਸ਼ਨ ਨਹੀਂ ਚਲਾਉਣਾ ਹੁੰਦਾ ਤਾਂ ਪੰਜ ਸੱਤ ਬੰਦੇ ਇਹਨਾਂ ਨੇ ਰੱਖੇ ਆ ਜਿਨ੍ਹਾਂ ਤੋਂ ਕੋਈ ਇਦਾਂ ਦੀ ਖੜੇ ਹੋ ਕੇ ਗੱਲ ਬੁਲਵਾਉਂਦੇ ਆ ਤੇ ਸਪੀਕਰ ਸਾਹਿਬ ਆਪ ਖੁਦ ਸਮਾਂ ਦਿੰਦੇ ਆ ਜਦੋਂ ਉਹਨਾਂ ਦਾ ਬੋਲਣ ਦਾ ਸਮਾਂ ਵੀ ਨਹੀਂ ਹੁੰਦਾ, ਤੇ ਕੋਈ ਇਦਾਂ ਦੀ ਗੱਲ ਕਰਦੇ ਆ ਵੀ ਜਿਹਦੇ ਕਰਕੇ ਰੌਲਾ ਪੈ ਜੇ ਸੰਸਦ 'ਚ। ਜਦੋਂ ਕਿਸੇ ਗੱਲ ਤੇ ਜਵਾਬ ਦੇਣ ਨੂੰ ਕੋਈ ਹੋਵੇ ਨਾ, ਤਾਂ ਇੱਦਾਂ ਦੀ ਰਣਨੀਤੀ ਬੀਜੇਪੀ ਪਹਿਲਾਂ ਵੀ ਅਪਣਾਉਂਦੀ ਹੈ। ਉਮੀਦ ਕਰਦਾ ਵੀ ਇਸ ਵਾਰੀ ਨਾ ਅਪਣਾਉਣਗੇ ਤੇ ਸੈਸ਼ਨ ਨੂੰ ਚੱਲਣ ਦੇਣਗੇ।
तो बिल्कुल ये थे गुरमीत सिंह मीत हेयर, जिन्होंने खास बातचीत की। दिल्ली से कमल कुमार कंसल, नवोदय टाइम्स, पंजाब केसरी टीवी।